Aindir ayo, kita okay. Oke. Okay. Oke. আও না এই মোবাইল আইডিতে আছে মোবাইল আইডিতেটা পড়টা দেন এই পিট নাই আইডিতে কি করে গেল কত দিনে যাওয়ার ছিল দিনারে খুলে রাখলে আরসি চলে যাবে না তোমরা যাও না আরসি लेके যাও আইটেম এইটা বাকিরা হই গেছে এসআর কোন দেবেন পুরি হয়ে গেছে

ਅੱਜ ਸਾਡੇ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਸ਼੍ਰੀ ਗੁਰਜਾਦਰੀ ਵੱਲੋਂ ਜਿਹੜੀ ਹੈਗੀ ਸਪੈਸ਼ਲ ਨਾਕਾਬੰਦੀ ਸਾਰੇ ਪੰਜਾਬ ਦੇ ਵਿੱਚ ਕਰਵਾਈ ਜਾ ਰਹੀ ਹੈ ਇਹਦਾ ਮੇਨ ਮਕਸਦ ਹੈਗਾ ਕਿ ਲੋਕਾਂ ਦੇ ਵਿੱਚ ਜਿਹੜੀ ਹੈਗੀ ਸੈਂਸ ਆਫ ਸਿਕਿਉਰਟੀ ਜਿਹੜੀ ਹੈਗੀ ਉਹ ਦੇ ਨਾਲ ਪ੍ਰਵੇਲ ਹੁੰਦੀ ਹੈ ਐਂਡ ਜਿਹੜੇ ਮਾੜੇ ਅਨਸਰ ਨੇ ਉਹਨਾਂ ਦੇ ਉੱਤੇ ਜਿਹੜੀ ਨੱਤ ਪੈਂਦੀ ਹੈ ਇਹਦੇ ਵਿੱਚ ਜਿਹੜੇ ਸ਼ੱਕੀ ਪੁਰਸ਼ ਨੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਆ ਤਾਂ ਜਿਹੜੇ ਸ਼ੱਕੀ ਪੁਰਸ਼ ਜਾਂ ਸ਼ੱਕੀ ਸਸਪੈਕਟਿਡ ਕੋਈ ਵਹੀਕਲ ਆਉਂਦਾ ਉਹਨਾਂ ਦੀ ਚੈਕਿੰਗ ਜਿਹੜੀ ਹੈਗੀ ਇਹ ਕੀਤੀ ਜਾਂਦੀ ਆ ਤਾਂ ਇਹਦੇ ਵਿੱਚ ਸਾਰੇ ਆਲ ਐਸਐਚਯੂਜ਼ ਅੱਜ ਜਿਹੜੇ ਹੈਗੇ ਨੇ ਸਾਡੇ ਬਾਹਰ ਹੈ ਸਾਡੇ ਹਲਕਾ ਜੀਓਜ਼ ਜਿਹੜੇ ਡੀਐਸਪੀ ਹਲਕਾ ਸਬਡਿਵੀਜ਼ਨ ਹੈਗੇ ਨੇ ਉਹ ਐਂਡ ਸਾਡੇ ਹੋਰ ਸੀਨੀਅਰ ਅਫੀਸਰ ਜਿਹੜੇ ਨੂੰ ਏਰੀਆ ਵਾਈਜ਼ ਅਸੀਂ ਉਹਨਾਂ ਨੂੰ ਡਿਪਲੋਏ ਕੀਤਾ ਤਾਂ ਜੋ ਸਾਰੇ ਏਰੀਆ ਨੂੰ ਡੋਮੀਨੇਟ ਕੀਤਾ ਜਾ ਸਕੇ ਸਰ ਨਸ਼ਾ ਵਿਰੋਧੀ ਜਿਹੜੀਆਂ ਹੈਗੀਆਂ ਮਹਮ ਚਲਾਈ ਜਾ ਰਹੀ ਆ ਯੋਧ ਨਸ਼ਾ ਬੰਦ ਹਾਂਜੀ ਕਿੰਨਾ ਕੁ ਦਾ ਜਿਹੜਾ ਪ੍ਰਭਾਵ ਦੇਖਣ ਨੂੰ ਮਿਲ ਰਿਹਾ ਦੇਖੋ ਜਿਹੜੀ ਨਸ਼ਿਆਂ ਦੇ ਅਗੇਂਸਟ ਅਸੀਂ ਜਿਹੜੀ ਮਹਮ ਚਲਾਈ ਹੋਈ ਆ ਯੋਧ ਨਸ਼ਾ ਵਿਰੋਧ ਚੱਲ ਰਿਹਾ ਆ ਇਹ ਪੰਜਾਬ ਸਰਕਾਰ ਵੱਲੋਂ ਜਿਹੜਾ ਅਪਰਾਲਾ ਕੀਤਾ ਗਿਆ ਬਹੁਤ ਵੱਡੀ ਜਿਹੜੀ ਇਹਦੇ ਵਿੱਚ ਸਾਨੂੰ ਜਿੱਤ ਪ੍ਰਾਪਤ ਹੋਈ ਦੀ ਆ ਐਂਡ ਇਹਦੇ ਵਿੱਚ ਜਿਹੜਾ ਹੈਗਾ ਸਾਰੇ ਪਿੰਡਾਂ ਦੇ ਜਦੋਂ ਅਸੀਂ ਪਿੰਡਾਂ ਦੇ ਵਿੱਚ ਫੀਡਬੈਕ ਲੈਂਦੇ ਆ ਤਾਂ ਕੋਈ ਪਿੰਡ ਹੀ ਹੋਊਗਾ ਜਿੱਥੇ ਕੋਈ ਇਸ ਤਰ੍ਹਾਂ ਦੀ ਸਾਨੂੰ ਕੋਈ ਕੰਪਲੇਂਟ ਮਿਲਦੀ ਹੋਵੇ ਐਂਡ ਤਕਰੀਬਨ ਜਿਹੜਾ ਹੈਗਾ ਸਾਰੇ 90% ਤੋਂ ਉੱਤੇ ਕਈ ਐਂਡ ਮੋਸਟਲੀ ਪਿੰਡ ਜਿਹੜੇ ਹਨ 2% ਜਿਹੜੇ ਨੇ ਨਸ਼ਾ ਮੁਕਤ ਹੋ ਗਏ ਨੇ ਉਹਨਾਂ ਦੇ ਵਿੱਚ ਜਿਹੜੀਆਂ ਪੰਚਾਇਤਾਂ ਹੈਗੀਆਂ ਨੇ ਉਥੋਂ ਦੀਆਂ ਜਾਂ ਉਹ ਆਪਣੇ ਕਾਉਂਸਲ ਜਿਹੜੇ ਉਹਨਾਂ ਵੱਲੋਂ ਜਿਹੜੇ ਨੇ ਬਥੇ ਵੀ ਪਾਇਆ ਗਏ ਨੇ ਕਿ ਪਿੰਡ ਜਿਹੜਾ ਹੈਗਾ 100% ਨਸ਼ਾ ਮੁਕਤ ਹੋਇਆ ਤਾਂ ਜੇਕਰ ਸਾਨੂੰ ਕੋਈ ਵੀ ਇਨਫੋਰਮੇਸ਼ਨ ਜਿਹੜੀ ਹੈਗੀ ਐ ਸੇ ਪੰਜਾਬ ਪੁਲਿਸ ਆਉਦੀ ਹੈ ਉਹਦੇ ਅਸੀਂ ਸਖਤ ਜਿਹੜੀ ਕਾਰਵਾਈ ਆ ਕਮਲ ਚ ਲਿਆਉਦੇ ਹੋਏ ਕਾਰਵਾਈ ਸਾਡੇ ਵੱਲੋਂ ਕੀਤੀ ਜਾਂਦੀ ਹੈ ਸਰ ਜ਼ਿਲ੍ਹੇ ਭਰ ਦੇ ਵਿੱਚ ਜਿਹੜੇ ਨਾਕੇ ਲਗਾਏ ਰਏ ਸਪੈਸ਼ਲ ਨਾਕੇ ਲੱਗ ਰਿਹਾ ਇਹ ਇਹਨਾਂ ਦਾ ਜਿਹੜਾ ਕੰਟੀਨਿਊ ਹੋਏਗਾ ਜਾਂ ਫਿਰ ਥੋੜੀ دیر ਲਈ ਨਹੀਂ ਦੇਖੋ ਜਿਹੜੇ ਸਾਡੇ ਨਾਕਾ ਬੰਦੀ ਹੁੰਦੀ ਹੈ ਕੰਟੀਨਿਊ ਹੁੰਦੀ ਹੈ ਕੰਟੀਨਿਊ ਇਨ ਦਾ ਸੈਂਸ ਕਿ ਸਾਡੀ ਜਿਹੜੀ ਹੈਗੀ ਸ਼ਿਫਟਿੰਗ ਨਾਕਾ ਬੰਦੀ ਹੁੰਦੀ ਹੈ ਟਾਈਮ ਜਿਹੜਾ ਹੈਗਾ ਉਹ ਚੇਂਜ ਕਰਕੇ ਹੁੰਦੀ ਹੈ ਐਂਡ ਜਿਹੜਾ ਹੈਗਾ ਡੇਲੀ ਰੁਟੀਨ ਹੈਗੀ ਆ ਐਂਡ ਸਰਪ੍ਰਾਈਜ਼ ਨਾਕਾ ਬੰਦੀ ਡੇਲੀਬਰੇਟ ਨਾਕਾਬੰਦੀ ਕੀਤੀ ਜਾਂਦੀ ਹੈ ਕਿ ਅਸੀਂ ਅਸੀਂ ਰਾਤ ਨੂੰ ਜਿਹੜੇ ਹੈਗੇ ਟਾਰਗੇਟਸ ਦਿੱਤੇ ਜਾਂਦੇ ਨੇ ਕਿ ਕਿਸ ਟਾਈਮ ਕਰਦਾ ਐਂਡ ਐਸ ਐਚਓ ਆਪਣੇ ਮਰਜ਼ੀ ਨਾਲ ਆਪਣੇ ਐਟ ਦੇ ਰੋਨ ਜਿਹੜੇ ਹੈਗੇ ਨੇ ਉਹ ਵੀ ਨਾਕਾਬੰਦੀ ਕਰ ਦਿੰਦੇ ਨੇ ਐਂਡ ਨਾਕਾਬੰਦੀ ਜਿਹੜੀ ਹੈਗੀ ਬੇਸਿਕ ਪ੍ਰੋਵੈਂਸ਼ਨ ਆਫ ਕਰਾਈਮ ਦਾ ਜਿਹੜਾ ਹੈਗਾ ਇਹ ਸਾਡਾ ਇੱਕ ਮਕਸਦ ਪੂਰਾ ਕਰਦਾ ਸਰ ਗੈਂਗਸਟਰਾਂ ਤੇ ਵੀ ਲਗਾਤਾਰ ਕੰਜਾ ਕੱਸਿਆ ਜਾ ਰਿਹਾ ਕੀ ਕਹਿਣਾ ਹੈ ਆਦੇਸ਼ਾ ਹੈਗਾ ਪੁਲਿਸ ਦੀ ਪ੍ਰਾਇਮਰੀ ਜਿਹੜੀਆਂ ਡਿਊਟੀਆਂ ਨੇ ਪ੍ਰੋਵੈਂਸ਼ਨ ਆਫ ਜਿਹੜੀ ਡੈਟੈਕਸ਼ਨ ਆਫ ਕਰਾਈਮ ਹੈਗੀ ਸਾਡੀ ਪ੍ਰਾਇਮਰੀ ਡਿਊਟੀ ਆ ਉਹਦੇ ਵਿੱਚ ਜਿਹੜੀ ਹਰ ਤਰ੍ਹਾਂ ਦੇ ਕਰਾਈਮ ਨੂੰ ਨੱਥ ਪਾਉਣੀ ਜਿਹੜੀ ਹੈਗੀ ਸਾਡੀ ਜ਼ਿੰਮੇਵਾਰੀ ਹੁੰਦੀ ਆ ਉਹਦੇ ਵਿੱਚ ਬੇਸ਼ੱਕ ਕੋਈ ਜਿਹੜਾ ਹੈਗਾ ਗੈਂਗਸਟਰ ਹੈਗਾ ਜਾਂ ਕੋਈ ਬਦਮਾਸ਼ ਹੈਗਾ ਕੋਈ ਨਸ਼ੇ ਵੇਚਣ ਦਾ ਕੰਮ ਕਰਦਾ ਜਾਂ ਕਿਸੇ ਵੀ ਤਰ੍ਹਾਂ ਦਾ ਹੋਰ ਕਰਾਈਮ ਦੇ ਵਿੱਚ ਜਿਹੜਾ ਹੈਗਾ ਇਨਵੋਲ ਹੁੰਦਾ ਉਹਨੂੰ ਅਸੀਂ ਸ਼ਕਤੀ ਦੇ ਨਾਲ ਉਹਦੇ ਖਿਲਾਫ ਜਿਹੜੀ ਐ ਕਾਰਵਾਈ ਕਰਦੇ ਆਂ ਥੈਂਕ ਯੂ ਦੁਖੀ ਪੈਨ ਪਰਾਵਾ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼ ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਡ ਕਰਵਾਓ ਸਮੱਸਿਆ ਜਿਵੇਂ ਲਵ ਮੈਰਿਜ ਕਿੱਤਾ ਕਰਾਇਆ ਨੌਕਰੀ ਕਾਰੋਬਾਰ ਸੌਤਨ ਦੁਸ਼ਮਣ ਤੋਂ ਛੁਟਕਾਰਾ ਵਿਦੇਸ਼ ਵਿੱਚ ਪੀਆਰ ਚੁਰਕਾਵਟ ਕਾਲ ਮੇਰੇ ਲੰਮੇ ਰਸ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ ਬਹੁਤ ਬਾਬੇ ਕੋਲ ਧੱਕੇ ਖਾਏ ਕਿਤੇ ਕੋਈ ਕੰਮ ਨਹੀਂ ਬਣਿਆ ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇਸ਼ਮ ਚੋਤਿਸ਼ਪਾਲੀ ਦੱਸਿਆ ਪਿਆ ਜੀ ਦੇਖੋ ਮੈਂ ਆਪਣੇ ਵਿਆਹਿਕ ਜੀਵਨ ਦੇ ਵਿੱਚ ਬਹੁਤ ਖੁਸ਼ਾ ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ ਇਹਨਾਂ ਦਾ ਨੰਬਰ ਹੈ 9814216669